ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਵੜੈਚ ਟਰੈਕਟਰ, ਡਿਸਟ੍ਰਿਕਟ ਬਠਿੰਡਾ। ਸਾਡਾ ਪਿੰਡ ਆ ਮਾਨਸਾ ਬਠਿੰਡਾ ਰੋਡ ਦੇ ਉੱਪਰ, ਪਿੰਡ ਭਾਈ ਬਖਤੌਰ ਆ। ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਕਿਸੇ ਭਰਾ ਨੇ ਕੋਈ ਵੀ ਟਰੈਕਟਰ ਖਰੀਦਣੇ ਆ ਜਾਂ ਵੇਚਣੇ ਆ ਤਾਂ ਸਾਡੇ ਨਾਲ ਸੰਪਰਕ ਕਰ ਲਓ। ਸਾਰੇ ਟਰੈਕਟਰਾਂ ਤੇ ਅਸੀਂ ਲੋਨ ਕਰਵਾ ਕੇ ਦੇਵਾਂਗੇ, ਲੱਖ ਡੇਢ ਲੱਖ ਰੁਪਈਆ ਭਰ ਕੇ, ਬਾਕੀ ਆਸਾਨ ਕਿਸ਼ਤਾਂ ਹੋ ਜਾਣਗੀਆਂ ਸਾਰੇ ਟਰੈਕਟਰਾਂ ਤੇ। ਜੇਕਰ ਤੁਸੀਂ ਆਪਣਾ ਟਰੈਕਟਰ ਕੋਈ ਵਿੱਚ ਕਟਾਉਣਾ, ਵਿੱਚ ਕਟਵਾ ਕੇ ਬਾਕੀ ਆਸਾਨ ਕਿਸ਼ਤਾਂ ਕਰਵਾ ਕੇ ਸਾਥੋਂ ਟਰੈਕਟਰ ਲਿਜਾ ਸਕਦੇ ਆ। ਸਾਰੇ ਭਰਾਵਾਂ ਦਾ ਧੰਨਵਾਦ ਕਿਹੜੇ ਮੇਰੇ ਨਾਲ ਜੁੜੇ ਰਹਿੰਦੇ ਆ, ਉਹਨਾਂ ਦੇ ਨਾਮ ਬੋਲਣ ਲੱਗਿਆਂਗਾ, ਅਗਲੀ ਵੀਡੀਓ ਤੁਹਾਡਾ ਵੀ ਨਾਮ ਬੋਲਾਂਗੇ। ਸਭ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਗੁਰ ਗੁਰ ਅਵਤਾਰ ਸਿੰਘ ਗੁਰ ਅਵਤਾਰ ਸਿੰਘ ਬਾਜਵਾ ਜੀ, ਇਹ ਬਹੁਤ ਹੀ ਮੇਰੇ ਸਤਿਕਾਰਯੋਗ ਭਰਾ ਗੇ। ਇਹ ਹੁਣ ਇੰਗਲੈਂਡ 'ਚ ਰਹਿੰਦੇ ਨੇ, ਪਿਛਲੇ ਡੇਢ ਸਾਲ ਤੋਂ ਮੇਰੇ ਨਾਲ ਇਹ ਸਰਕਲ 'ਚ ਨੇ। ਬਹੁਤ ਵਧੀਆ ਬੰਦੇ ਯਾਰ, ਬਹੁਤ ਵਧੀਆ ਗੱਲਾਂ ਕਰਦੇ ਨੇ। ਗੁਰ ਅਵਤਾਰ ਸਿੰਘ ਬਾਜਵਾ, ਪਿੰਡ ਇਹਨਾਂ ਦਾ ਖੇਮ ਕਰਨਾ, ਡਿਸਟ੍ਰਿਕਟ ਤਰਨ ਤਾਰਨ 'ਚ ਪੈ ਜਾਂਦਾ। ਮੁੰਡਾ ਬਾਹਰ ਆ, ਆਪਦੀ ਕਮਾਈਆਂ ਕਰ ਰਿਹਾ ਬਾਹਰ। ਬਹੁਤ ਦਿਲ ਖੋਲ ਕੇ ਗੱਲਾਂ ਹੁੰਦੀਆਂ ਮੁੰਡੇ ਨਾਲ, ਬਹੁਤ ਵਧੀਆ ਸੁਭਾਅ ਦਾ ਬਾਜਵਾ ਸਾਹਿਬ ਦਾ। ਬਹੁਤ ਬਹੁਤ ਧੰਨਵਾਦ ਬਾਜਵਾ ਸਾਹਿਬ। ਜੇ ਤੁਸੀਂ ਇਹ ਵੀਡੀਓ ਦੇਖੀ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇਹ ਵੀਡੀਓ ਦੇਖੀ ਹੈ ਕਿ ਨਹੀਂ ਦੇਖੀ। ਧੰਨਵਾਦ। ਉਦੋਂ ਬਾਅਦ ਚ ਕਿਰਨਦੀਪ ਕੌਰ ਭੈਣ ਦਾ ਵੀ ਧੰਨਵਾਦ ਕਰਦੇ ਆ, ਇਹ ਭੈਣ ਵੀ ਕੈਨੇਡਾ 'ਚ ਆ। ਗੁਰਪ੍ਰੀਤ ਸਿੰਘ ਔਲਖ ਦਾ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਸਿੰਘ ਔਲਖ ਸਾਡੇ ਪਿੰਡ ਵਾਲੇ ਦਾ। ਗੁਰ ਅਵਤਾਰ ਇੱਕ ਗੁਰ ਗੁਰ ਇਕਬਾਲ ਸਿੰਘ ਦਾ ਵੀ ਧੰਨਵਾਦ ਕਰਦੇ ਆ ਤੇ ਗਗਨਦੀਪ ਸਿੰਘ ਮਲੇਰਕੋਟਲਾ ਧੰਨਵਾਦ ਕਰਦੇ ਆ। ਗਗਨਦੀਪ ਸਿੰਘ ਮਲੇਰਕੋਟਲੇ ਤੋਂ ਜੁੜੇ ਰਹਿੰਦੇ ਆ। ਕੁਲਵੰਤ ਸਿੰਘ ਨਥਾਣੇ ਤੋਂ, ਮੇਰੇ ਨਾਨਕਿਆਂ ਤੋਂ ਬਾਈ ਜੁੜਿਆ ਰਹਿੰਦਾ। ਸਤਿ ਸ਼੍ਰੀ ਅਕਾਲ ਬਾਈ। ਕਿਹੜੀ ਪੱਤੀ ਚੋਂ ਕੁਲਵੰਤ ਸਿੰਘ ਜੀ, ਤੁਸੀਂ ਵੀਡੀਓ ਦੇਖਦੇ ਹੋਏ ਤਾਂ ਦੱਸਿਓ। ਮੇਰੇ ਨਾਨਕੇ ਨੇ ਇੱਧਰ ਜਗਤਾ ਪੱਤੀ 'ਚ ਮੇਰੇ ਨਾਨਕੇ ਆ, ਤੁਸੀਂ ਕਿਹੜੀ ਪੱਤੀ 'ਚੋਂ ਜਰੂਰ ਕਮੈਂਟ ਕਰਕੇ ਦੱਸਿਓ। ਅਮਰੀਕ ਸਿੰਘ ਜੁੜਿਆ ਰਹਿੰਦਾ ਗਾ, ਇਹਨਾਂ ਦਾ ਵੀ ਧੰਨਵਾਦ। ਗੱਗ ਸਿੰਘ ਗੱਗ ਰੱਬੋ, ਗ- ਗੱਗ ਰੱਬੋ, ਜ਼ਿਲ੍ਹਾ ਲੁਧਿਆਣਾ ਤੋਂ ਜੁੜੇ ਰਹਿੰਦੇ ਆ ਬਾਈ। ਨਾਮ ਨਹੀਂ ਇਹਨਾਂ ਨੇ ਦੱਸਿਆ, ਜਰੂਰ ਪੰਜਾਬੀ 'ਚ ਕਮੈਂਟ ਕਰਿਆ ਕਰੋ। ਭਦੌੜ ਤੋਂ ਜੁੜੇ ਰਹਿੰਦੇ ਆ ਬਾਈ, ਭਦੌੜ ਬਰਨਾਲਾ ਤੋਂ ਬਾਈ, ਧੰਨਵਾਦ। ਗੁੱਡ ਬਾਈ ਜੀ, ਗੁੱਡ ਨਾਈਟ ਬਾਈ ਜੀ, ਕੁਲਵੰਤ ਸਿੰਘ ਜੀ ਲਿਖ ਰਿਹਾ, ਧੰਨਵਾਦ। ਸਾਰੇ ਭਰਾਵਾਂ ਦੀ ਧੰਨਵਾਦ ਕਰਦੇ ਆ, ਤੁਸੀਂ ਇੰਨਾ ਕੁ ਸਤਿਕਾਰ ਪਿਆਰ ਦਿੰਦੇ ਹੋ ਭਰਾਵੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੁਹਾਨੂੰ ਕਿਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਲੱਗਦੀਆਂ ਗੀਆਂ ਜਾਂ ਕੋਈ ਕਮੀ ਪੇਸ਼ੀ ਤਾਂ ਜਰੂਰ ਦੱਸਿਓ, ਆਪਾਂ ਉਹੋ ਜਿਹੀ ਸੋਧ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਹੜੇ ਕਿਹੜੇ ਭਰਾ ਹੁਣ ਇਹ ਤੋਂ ਪਹਿਲਾਂ ਲਾਈਵ ਹੋ ਕੇ ਹਟੇ ਸੀਗੇ, ਉਹਦੇ ਵਿੱਚ ਵੀ ਕਾਫੀ ਭਰਾਵਾਂ ਨੇ ਅੱਜ ਕਿਵੇਂ ਗੁਰਜਿੰਦਰ ਸਿੰਘ ਮਾਗਟ, ਮਾਗਟ ਮਾਗਟ ਪਿੰਡ ਪੈਦ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ। ਐਸ ਲੋਟ ਕਮੈਂਟ ਕਰਿਆ ਕਰੋ ਭਰਾਵੋ, ਪੰਜਾਬੀ 'ਚ ਪਤਾ ਲੱਗ ਜਾਵੇ। ਕਿਵੇਂ ਕੁਲਵੰਤ ਗੁ- ਗੁਰਜਿੰਦਰ ਸਿੰਘ ਮਾਗਟ, ਪਿੰਡ ਮੈਦ, ਤਹਿਸੀਲ ਪਾਤੜਾਂ ਤੋਂ ਬਾਈ ਨੇ ਕਮੈਂਟ ਕਰਿਆਗਾ। ਮਹਿਕਦੀਪ ਸਿੰਘ, ਆ ਦੇਖੋ, ਕੋਰੜਾ ਅਮਰੂ, ਜ਼ਿਲ੍ਹਾ ਸੰਗਰੂਰ ਤੋਂ ਕਮੈਂਟ ਕਰਿਆ ਗਿਆ। ਇਸ ਲੋਟ ਪੰਜਾਬੀ 'ਚ ਕਮੈਂਟ ਕਰਿਆ ਕਰੋ ਬਾਈ ਜੀ, ਕਿਉਂ ਸਾਨੂੰ ਵੀ ਕਮੈਂਟ ਪੜ੍ਹਨੇ ਸੌਖੇ ਹੋਏ ਨੇ। ਕਿਹੜੇ ਕਿਹੜੇ ਭਰਾ ਪੰਜਾਬੀ 'ਚ, ਏਕਮਜੋਤ ਸਿੰਘ ਜੀ ਕਮੈਂਟ ਕਰ ਰਹੇ ਆ। ਕਿਵੇਂ ਮਹਿਕਦੀਪ ਸਿੰਘ ਕੋਰੜਾ ਅਮਰੂ, ਜ਼ਿਲ੍ਹਾ ਸੰਗਰੂਰ ਤੋਂ ਜੁੜਿਆ ਬਾਈ, ਧੰਨਵਾਦ।
ਸਾਰੇ ਭਰਾਵਾਂ ਦਾ ਇਸ ਲੋਟ ਧੰਨਵਾਦ ਕਰਦੇ ਹਾਂ। ਤੁਸੀਂ ਕਿਹੜਾ ਟਰੈਕਟਰ ਖਰੀਦਣਾਗਾ ਜਾਂ ਕੋਈ ਟਰੈਕਟਰ ਵੇਚਣਾ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਕਮੈਂਟ ਬਾਕਸ 'ਚ ਆਪਣੇ ਟਰੈਕਟਰ ਦੀ ਫੋਟੋ ਵਗੈਰਾ ਜਰੂਰ ਪਾ ਦਿਆ ਕਰੋ। ਕੱਲ ਨੂੰ ਤਲਵੰਡੀ ਸਾਬੋ ਮੰਡੀ ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਟਰੈਕਟਰਾਂ ਦੀ ਮੰਡੀ ਹੈ ਭਰਾਵੋ। ਟੈਂਕੀਆਂ ਫੁੱਲ ਕਰਵਾ ਕੇ ਦੇਵਾਂਗੇ ਸਾਰੇ ਟਰੈਕਟਰਾਂ ਦੀਆਂ ਤੇ ਕਮਿਸ਼ਨ ਫ੍ਰੀ, ਕੋਈ ਵੀ ਕਮਿਸ਼ਨ ਨਹੀਂ ਪੈਂਦਾ ਵੜੈਚ ਟਰੈਕਟਰ 'ਤੇ। ਜੇ ਮੰਡੀ ਤੇ ਜਾਓਗੇ ਤਾਂ ਐ ਮੰਨ ਲਓ ਭਰਾਵੋ ਸੱਤ ਅੱਠ ਹਜ਼ਾਰ ਰੁਪਈਆ ਮੰਡੀ ਤੇ ਕਮਿਸ਼ਨ ਪੈ ਜਾਂਦਾ ਗਾ ਤੇ ਬਾਕੀ ਤੇਲ ਦੀ ਪੰਦਰਾਂ ਹਜ਼ਾਰ ਰੁਪਏ ਤੁਹਾਡੀ ਸਿੱਧਮ ਸਿੱਧੀ ਇਹ ਬਚਤ ਆ। ਜੇ ਵੜੈਚ ਟਰੈਕਟਰ ਤੇ ਆਉਂਗੇ, ਟੈਂਕੀਆਂ ਫੁੱਲ ਕਰਵਾ ਕੇ ਲੈ ਕੇ ਆਉਂਗੇ। ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਵਾਸਤੇ ਵੀਡੀਓ ਆ ਇਹ। ਕਮਿਸ਼ਨ ਤਾਂ ਜਮਾ ਆਪਣਾ ਬੰਦ ਹੀ ਆ ਭਰਾਵੋ, ਕਮਿਸ਼ਨ ਤਾਂ ਪੈਂਦੇ ਨਹੀਂ। ਟੈਂਕੀਆਂ ਫੁੱਲ ਵਾਲੀਆਂ ਆਪਾਂ ਬੁੱਧਵਾਰ ਨੂੰ ਕੋਈ ਕੋਈ ਦਿਨ ਚੁਣ ਲੈਂਦੇ ਹਾਂ, ਕੋਈ ਬੁੱਧਵਾਰ ਜਾਂ ਸੋਮਵਾਰ ਕਿਤੇ ਵੀ। ਹਰ ਰੋਜ਼ ਨਹੀਂ ਟੈਂਕੀਆਂ ਭਰਾ ਕੇ ਦਿੰਦੇ ਭਰਾਵੋ ਵੀ ਇਹ ਬੁੱਧਵਾਰ ਨੂੰ, ਕੱਲ ਨੂੰ ਅਠਾਰਾਂ ਮਾਰਚ ਨੂੰ ਭਾਵੇਂ ਤੁਸੀਂ ਪੰਜਾਹ ਕਿਲੋਮੀਟਰ ਦਾ ਆਓਗੇ, ਭਾਵੇਂ ਪੰਜ ਸੌ ਕਿਲੋਮੀਟਰ ਤੇ ਆਓਗੇ, ਭਾਵੇਂ ਕਿਲੋਮੀਟਰ ਤੇ ਆਓਗੇ, ਤਾਂ ਵੀ ਤੁਹਾਨੂੰ ਟੈਂਕੀਆਂ ਫੁੱਲ ਵੜੈਚ ਟਰੈਕਟਰ ਤੋਂ ਟੈਂਕੀਆਂ ਫੁੱਲ ਕਰਵਾ ਕੇ ਦੇਵਾਂਗੇ। ਹੁਣ ਤੁਸੀਂ ਕਿਹੜਾ ਟਰੈਕਟਰ ਖਰੀਦਣਾ, ਤੁਹਾਨੂੰ ਅੱਜ johndeere ਬਾਰੇ ਜਾਣਕਾਰੀ ਦਿੰਨੇ ਆ। johndeere ਆ ਆ ਤੇਰਾ ਪੁੱਤ johndeere ਪੰਜਾਹ ਪੰਜਾਹ ਡੀ, ਪੰਜਾਹ ਪੰਜਾਹ ਡੀ ਨਾਲ ਦੇ ਟਾਇਰ ਆ, ਉੱਨੀ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਆ ਭਰਾਵੋ। ਡੈਕ ਵਗੈਰਾ ਨਾਲ ਹੀ ਹੈ ਇਹਦਾ, ਉੱਨੀ ਸੌ ਘੰਟਾ ਚੱਲਿਆ, ਪੰਜਾਹ ਪੰਜਾਹ ਡੀ ਹੈ ਇਹ ਟਰੈਕਟਰ, ਅਠਾਰਾਂ ਮਾਡਲ ਆ, ਸੱਤਰ ਪਝੱਤਰ ਸੱਤਰ ਕੁ ਪੈਸੇ ਦੇ ਟਾਇਰ ਨਾਲ ਦੇ ਆ। ਕਿਸੇ ਭਰਾ ਨੇ ਟਰੈਕਟਰ ਖਰੀਦਣਾ ਤਾਂ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਹੈ ਇਹਦਾ ਟਰੈਕਟਰ ਦਾ, ਬਾਕੀ ਮੌਕੇ ਤੇ ਡਿਸਕਾਊਂਟ ਹੋ ਜਾਊਗਾ। ਇਹਦੇ ਉੱਤੇ ਐ ਮਤਲਬ ਸਾਢੇ ਤਿੰਨ ਲੱਖ ਦਾ ਲੋਨ ਕਰਵਾ ਦਿਆਂਗੇ, ਬਾਕੀ ਤੁਹਾਨੂੰ ਪੈਸੇ ਭਰਨੇ ਪੈਣਗੇ। ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਆ, ਕੁਛ ਡਿਸਕਾਊਂਟ ਹੋ ਜੂ, ਕੁਛ ਟੈਂਕੀ ਭਰਾ ਦਿਆਂਗੇ, ਕੁਛ ਕਮਿਸ਼ਨ ਬਚ ਜੂ, ਪੰਦਰਾਂ ਹਜ਼ਾਰ ਦਾ ਤੁਹਾਡਾ ਇਹੀ ਬਚ ਜੂ, ਪੰਦਰਾਂ ਹਜ਼ਾਰ ਤੁਹਾਨੂੰ ਹੋਰ ਵੀ ਛੱਡ ਦਿਆਂਗੇ ਭਰਾਵੋ। ਤੇ ਦੂਜੇ ਨੰਬਰ ਤੇ ਬਵੰਜਾ ਦਸ, ਤੁਸੀਂ ਬਵੰਜਾ ਦਸ ਖਰੀਦਣਾ ਤਾਂ ਸਾਡੇ ਕੋਲੇ ਉਹ ਇੱਕੀ ਮਾਡਲ ਖੜਾ, ਬਾਈ ਖੜਾ ਆ, ਦੋਨੇ ਬਾਈ ਖੜੇ ਆ। ਇਹਦੇ ਉੱਤੇ ਡਿੱਕ ਲੱਗਿਆ ਗਾ, ਇਹਦਾ ਰੇਟ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਗਾ। ਜੇ ਤੋਂ ਸਮਾਨ ਲਹਾਉਣਾ ਗਾ ਪੱਚੀ ਹਜ਼ਾਰ ਦਾ ਸਮਾਨ ਲਾਹ ਲਾਂਗੇ ਇਹਦਾ। ਆਹ ਉਤਲਾ ਜੁਗਾੜ ਲੱਗਿਆ ਲਗਾਇਆ, ਕਿਸੇ ਭਰਾ ਨੇ ਲਹਾਉਣਾ ਹੋਵੇ ਤਾਂ ਪੱਚੀ ਹਜ਼ਾਰ ਦਾ ਇਹ ਸਮਾਨ ਲੈ ਕੇ। ਬਾਕੀ ਇਹ ਟਰੈਕਟਰ ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ, ਪੀ ਬੀ ਪੰਜਾਹ, ਪੀ ਬੀ ਪੰਜਾਹ ਨੰਬਰ ਹੈ ਇਹ ਟਰੈਕਟਰ। ਸੱਤ ਸੌ ਸੱਤ ਸੌ ਤੇ ਸਤਾਰਾਂ ਘੰਟੇ ਚੱਲਿਆ ਹੋਇਆ ਟਰੈਕਟਰ ਆ ਭਰਾਵੋ, ਸੱਤ ਸੌ ਤੇ ਸਤਾਰਾਂ ਘੰਟੇ ਚੱਲਿਆ ਹੋਇਆ ਟਰੈਕਟਰ ਆ। ਆ ਗੌਰ ਨਾਲ ਚੈੱਕ ਕਰ ਲਓ। ਕਾਫੀ ਭਰਾ ਕਹਿੰਦੇ ਫੋਟੋਆਂ ਪਾ ਦਿਓ ਬਾਈ, ਫੋਟੋਆਂ ਵਗੈਰਾ ਪਾਉਣੀਆਂ ਮੁਸ਼ਕਲ ਆ। ਇਹ johndeere ਦੀ ਕੱਲਿਆਂ ਦੀ ਵੀਡੀਓ ਅਲੱਗ-ਅਲੱਗ ਬਣਾ ਕੇ, ਕਿਉਂ ਆਪਣੇ ਕੋਲ ਹਰੇਕ ਪ੍ਰਕਾਰ ਦੀ ਟਰੈਕਟਰ, ਤੁਹਾਨੂੰ ਕੱਲੇ johndeere ਬਾਰੇ। ਆ ਦੇਖੋ ਟਾਇਰ ਇਹਦੇ ਨੱਬੇ ਪੈਸੇ ਆ ਤੇ ਨੌ ਸੌ ਕੁਛ ਘੰਟੇ ਚੱਲਿਆ। ਡੈਕ ਵਗੈਰਾ ਦੇਖ ਲਓ ਭਰਾਵੋ, ਫੋਟੋਆਂ 'ਚ ਨਹੀਂ ਕੋਈ ਜ਼ਿਆਦਾ, ਫੋਟੋਆਂ 'ਚ ਵੀ ਉਹੋ ਜਿਹੀ ਦਿਸਦਾ ਕਿਹੋ ਜਿਹਾ ਵੀਡੀਓ 'ਚ। ਵੀਡੀਓ ਨੂੰ ਗੌਰ ਨਾਲ ਚੈੱਕ ਕਰ ਲਿਆ ਕਰੋ। ਆਹ ਦੇਖੋ ਗੌਰ ਨਾਲ ਵੀਡੀਓ ਦੇਖ ਲਓ, ਸਾਰੇ ਟਰੈਕਟਰ ਦੀ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਰਹੇ ਹਾਂ। ਨੌ ਸੌ ਤੇ ਕੁਛ ਘੰਟੇ ਚੱਲਿਆ ਹੋਇਆ ਟਰੈਕਟਰ ਆ। ਆਹ ਪੰਜਾਹ ਪੰਜਾਹ ਡੀ ਦੇ ਸੱਤਰ ਪੈਸੇ ਟਾਇਰ ਸੀਗੇ, ਇਹ ਉੱਨੀ ਸੌ ਘੰਟਾ ਚੱਲਿਆ ਹੋਇਆ ਹੈਗਾ। ਆਹ ਟਰੈਕਟਰ ਇਹ ਵੀ ਦੋ ਹਜ਼ਾਰ ਬਾਈ ਮਾਡਲ ਆ। ਇਹ ਟਰੈਕਟਰ ਦੇ ਵੀ ਦੇਖੋ ਸੀ ਅੱਠ ਵਗੈਰਾ ਦੇ ਟਾਇਰ ਆ। ਇਹ ਘੰਟੇ ਵੀ ਤੁਹਾਨੂੰ ਜੇ ਸਟਾਰਟ ਹੋ ਗਿਆ ਤਾਂ ਤੁਹਾਨੂੰ ਦੱਸ ਹੀ ਦਿੰਨੇ ਆ ਇਹ ਘੰਟੇ ਕਿੰਨੇ ਚੱਲੇ ਆ।
ਇਹ ਛੱਬੀ ਸੌ, ਇਹ ਸੋਲਾਂ ਸੌ, ਸੌਰੀ, ਸੋਲਾਂ ਸੌ ਕੁਛ ਘੰਟੇ ਚੱਲਿਆ ਹੋਇਆ ਟਰੈਕਟਰ ਆ। ਇਹ ਟਰੈਕਟਰ ਇਹ ਦੋ ਹਜ਼ਾਰ ਬਾਈ ਮਾਡਲ ਆ, ਇਹਦਾ ਰੇਟ ਹੈਗਾ ਸੱਤ ਲੱਖ ਤੇ ਪੰਤਾਲੀ ਹਜ਼ਾਰ, ਸੱਤ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਆ। ਦੋ ਹਜ਼ਾਰ ਤੇ ਬਾਈ ਮਾਡਲ, ਦੋ ਹਜ਼ਾਰ ਬਾਈ ਮਾਡਲ ਆ ਟਰੈਕਟਰ ਇਹ। ਆ ਸਾਡੇ ਦਿੱਤੇ ਹੋਏ ਨੰਬਰ ਆ। ਉਧਰਲੀਆਂ ਲਾਈਟਾਂ ਛੱਡੋ ਮਾੜੀਆਂ, ਨੰਬਰ ਦਿਖਾਉਣੇ ਸੀਗੇ। ਇਹ ਟਰੈਕਟਰ ਦੋ ਹਜ਼ਾਰ ਬਾਈ ਮਾਡਲ ਆ ਜੀ, ਇਹਦੀ ਵੀ ਕੰਡੀਸ਼ਨ ਵਗੈਰਾ ਚੈੱਕ ਕਰ ਲਓ, ਪੰਜਾਬ ਨੰਬਰ ਆ। ਕਿਸੇ ਭਰਾ ਨੇ ਟਰੈਕਟਰ ਲੈਣਾ ਹੋ, ਇਹਦਾ ਰੇਟ ਭਰਾਵੋ ਆਫਰ 'ਚ, ਇਹ ਟਰੈਕਟਰ ਚੱਲ ਰਿਹਾ ਸਕੀਮ 'ਚ, ਕੋਈ ਟਰੈਕਟਰ ਸਕੀਮ 'ਚ ਲੈ ਲੈਣਾ ਛੇ ਪਚਾਨਵੇਂ, ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ ਇਸ ਦਾ ਟਰੈਕਟਰ ਦਾ ਰੇਟ ਆ। ਇਹ ਟਰੈਕਟਰ ਵੜੈਚ ਟਰੈਕਟਰ ਡਿਸਟ੍ਰਿਕਟ ਬਠਿੰਡਾ 'ਚ ਇਹ ਟਰੈਕਟਰ ਲੱਗਿਆ ਹੋਇਆ ਭਰਾਵੋ, ਭਾਈ ਬਖਤੌਰ ਪਿੰਡ। ਆਹ ਗੌਰ ਨਾਲ ਦੇਖ ਲਓ ਭਰਾਵੋ, ਫੋਟੋਆਂ ਦੀ ਖੇਚਲਾ ਨਹੀਂ ਕਰਾਉਣੀ ਗੀ, ਫੋਟੋਆਂ ਨਹੀਂ ਪਾ ਸਕਦੇ, ਕਿਉਂ ਜ਼ਿਆਦੇ ਗਿਣਤੀ 'ਚ ਟਰੈਕਟਰ ਹੁੰਦੇ ਆ, ਫੋਟੋਆਂ ਸਾਰੇ ਟਰੈਕਟਰਾਂ ਦੀਆਂ ਪਾਉਣਾ ਮੁਸ਼ਕਲ ਵਾਲੀ ਗੱਲ ਹੋ ਜਾਂਦੀ ਵੀਰੋ, ਸਾਰੇ ਟਰੈਕਟਰਾਂ ਦੀਆਂ ਫੋਟੋਆਂ ਨਹੀਂ ਪਾ ਸਕਦੇ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਿਆ ਕਰੋ। ਇਹਦੇ ਟਾਇਰ ਹੈਗੇ ਟਰੈਕਟਰ ਦੇ ਸੱਠ ਕੁ ਸੱਤਰ ਕੁ ਪੈਸੇ ਟਾਇਰ, ਇਹਦੇ ਟਾਇਰ ਥੋੜ੍ਹੇ ਜਿਹੇ ਘੱਟ ਆ। ਕਿਸੇ ਭਰਾ ਨੇ ਇਹਦੇ ਟਾਇਰ ਵੱਧ ਪਾਉਣੇ ਹੋਣ ਤਾਂ ਮੰਨ ਲਓ ਵੀ ਪੰਦਰਾਂ ਕੁ ਹਜ਼ਾਰ ਨਾਲ ਇਹਦੇ ਮਗਰਲੇ ਟਾਇਰ ਨਵੇਂ ਵੀ ਪੈ ਜਾਣਗੇ, ਕਿਸੇ ਭਰਾ ਨੇ ਪਾਉਣੇ ਹੋਣ ਤਾਂ। ਇਹ ਦੋ ਹਜ਼ਾਰ ਇੱਕੀ ਮਾਡਲ ਆ। ਜੇ ਤੁਸੀਂ ਇਹ ਟਰੈਕਟਰ ਲੈ ਕੇ ਆਉਣਾ ਤਾਂ ਇਹ ਵੀ ਟਰੈਕਟਰ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ ਡਿਸਟ੍ਰਿਕਟ ਬਠਿੰਡਾ ਚੋਂ ਇਹ ਟਰੈਕਟਰ ਵੀ ਤੁਸੀਂ ਖਰੀਦ ਕੇ ਲੈ ਜਾਓ, ਆਹ ਟਰੈਕਟਰ ਵੀ ਖਰੀਦ ਕੇ ਲੈ ਜਾਓ। johndeere ਚਾਰ johndeere ਆਪਣੇ ਕੋਲ ਇਹ ਟਰੈਕਟਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀ ਹੈ। ਜੇ ਤੁਹਾਨੂੰ ਹੋਰ ਕੋਈ johndeere ਦੀ ਰਿਕੁਆਇਰਮੈਂਟ ਆ ਜਾਂ ਹੋਰ ਕੋਈ johndeere ਲੈਣਾ ਗਾ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਲਓ। ਮੈਨੂੰ ਤੁਸੀਂ ਇਹ ਨੰਬਰਾਂ 'ਤੇ ਦੱਸ ਸਕਦੇ ਹੋ ਵੀ ਆਹ johndeere ਲੈਣਾ ਗਾ, ਤੁਹਾਨੂੰ ਉਧਰ ਸਾ ਦਿੱਤੇ ਹੋਏ ਨੰਬਰ ਆ। ਆਪਣੇ ਕੋਲ ਹੋਰ ਕਾਫੀ ਗਿਣਤੀ 'ਚ ਟਰੈਕਟਰ ਕਿਵੇਂ ਸੱਠ ਪਚਵੰਜਾ, ਸੋਨਾਲੀਕਾ ਸੱਠ ਛੱਤੀ ਤੀਹ, ਅਰਜਨ ਪੰਜ ਸੌ ਪਚਵੰਜਾ, ਅਰਜਨ ਨੋਵੋ, ਅਰਜਨ ਅਰਜਨ ਕਾਫੀ ਆਹ ਦਿੱਤੇ ਹੋਏ ਨੰਬਰ ਆ। ਇਹ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਲਿਓ। ਇਹ ਕੋਈ ਵੀ ਟਰੈਕਟਰ ਤੁਸੀਂ ਖਰੀਦਣਾ ਵੜੈਚ ਟਰੈਕਟਰ। ਆਹ ਲਾਈਟ ਵੀ ਛੱਡਿਓ ਇੱਕ ਵਾਰ। ਆਹ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਲਿਓ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਇਹ ਆਹ ਨੰਬਰ ਦਿੱਤੇ ਹੋਏ, ਇਹਨਾਂ 'ਤੇ ਸੰਪਰਕ ਕਰਕੇ ਤੁਸੀਂ ਪਿੰਡ ਭਾਈ ਬਖਤੌਰ ਡਿਸਟ੍ਰਿਕਟ ਬਠਿੰਡਾ 'ਚ ਆ ਕੇ ਟਰੈਕਟਰ ਤੁਸੀਂ ਖਰੀਦ ਕੇ ਲਿਜਾ ਸਕਦੇ ਹੋ। ਆਸਾਨ ਕਿਸ਼ਤਾਂ, ਟਰੈਕਟਰ ਟਰੈਕਟਰ ਲੋਨ ਮੇਲਾ, ਕਮਿਸ਼ਨ ਫ੍ਰੀ, ਟੈਂਕੀਆਂ ਫੁੱਲ। ਵੜੈਚ ਟਰੈਕਟਰ ਪਿੰਡ ਭਾਈ ਬਖਤੌਰ ਤੋਂ ਕੋਈ ਵੀ ਹੋਰ ਹਰੇਕ ਪ੍ਰਕਾਰ ਦੀ ਆਪਣੇ ਕੋਲ ਟਰੈਕਟਰ ਮਿਲ ਜਾਂਦੇ ਆ। ਅੱਜ ਤੁਹਾਨੂੰ ਇਕੱਲੇ johndeere ਦੀ ਵੀਡੀਓ ਬਣਾਈ ਹੈ, ਜੇ ਤੁਹਾਨੂੰ ਹੋਰ ਕਿਸੇ ਟਰੈਕਟਰ ਦੀ ਵੀਡੀਓ ਚਾਹੀਦੀ ਤਾਂ ਜ਼ਰੂਰ ਦੱਸਿਓ ਉਹਦੀ।